ਧੱਕੇਸ਼ਾਹੀ, ਝੂਠੇ ਮਿੰਟਾਂ ਦੇ ਵਿੱਚ ਸ਼ੀਤਲ ਅੰਗੁਰਾਲ ਜੀ ਜਿਹੜੇ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਹੈ ਮੁੱਖ ਮੰਤਰੀ ਸਾਹਿਬ ਦਾ, ਉਹ ਆਪਣੇ ਉਹ ਆਪਣੇ ਵਿਚਾਰ ਤੁਹਾਡੇ 'ਚ ਰੱਖਣਗੇ। ਅੱਜ ਦਾ ਜਿਹੜਾ ਇਹ ਸ਼ੀਤਲ ਅੰਗੁਰਾਲ ਜੀ ਇੰਤਜ਼ਾਰ ਕਰ ਰਹੇ ਮੁੱਖ ਮੰਤਰੀ ਸਾਹਿਬ ਦਾ, ਜਲੰਧਰ ਵੈਸਟ ਦੇ ਲੋਕਾਂ ਦੇ ਨਾਲ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜੇਕਰ ਮੇਰੇ ਵੈਸਟ ਦੇ ਲੋਕਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਨਾ ਹੋਇਆ, ਮੈਂ ਇੱਕ ਸਾਲ ਬਾਅਦ ਅਸਤੀਫਾ ਦੇ ਦੂੰਗਾ। ਸ਼ੀਤਲ ਅੰਗੁਰਾਲ ਜੀ ਨੇ ਸੱਤਾ ਨੂੰ ਤਿਆਗਦੇ ਹੋਏ, ਭੈਣ ਜੀ ਉਧਰਲੇ ਪਾਸੇ, ਇੱਧਰ ਨਹੀਂ, ਅੰਦਰ ਨਹੀਂ। ਕੀ ਕਰਦੇ ਪਏ ਦੀਦੀ?
ਨਾ ਐਂਟਰ ਕਰਾਓ ਯਾਰ, ਨਾ ਕਰਾਓ ਐਂਟਰ।
ਕੀ ਕਰਦੇ ਪਏ ਆਪਾਂ? ਕੀ ਕਰਦੇ ਪਏ? ਅੰਦਰ ਆਓ ਨਾ, ਇੱਧਰ, ਇੱਧਰਲੇ ਪਾਸੇ ਲੰਘੋ, ਉਧਰ ਲੰਘੋ ਦੀਦੀ, ਉਧਰ ਲੰਘੋ,
ਨਾਰੇ ਲਾਈਏ ਦੋ ਚਾਰ, ਦੋ ਚਾਰ ਨਾਰੇ ਲਾਣ ਦੇ ਇੱਕ ਔਰ ਨਾਰੇ ਲਾਣ ਤੋਂ ਦੋ ਮਿੰਟ ਮਹਾਰਾਜ।
ਉਧਰ ਬਾਹਰ, ਉਧਰ।
ਚਿੱਟਾ ਵਿਕਾਉਣ ਵਾਲਾ ਸੀਐਮ ਮੁਰਦਾਬਾਦ, ਸ਼ਰਾਬੀ ਸੀਐਮ ਮੁਰਦਾਬਾਦ,
ਦੀਦੀ ਵਿਵਸਥਾ ਬਣੀ ਆ, ਦੇਖੋ ਨਾ।
ਚਿੱਟਾ ਵਿਕਾਉਣ ਵਾਲਾ ਸੀਐਮ ਮੁਰਦਾਬਾਦ, ਸ਼ਰਾਬੀ ਸੀਐਮ ਮੁਰਦਾਬਾਦ, ਮਹਿਲਾਵਾਂ ਦੇ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਮੁੱਕਰਨ ਵਾਲਾ ਸੀਐਮ ਮੁਰਦਾਬਾਦ, ਸ਼ੀਤਲ ਅੰਗੁਰਾਲ ਜਿੰਦਾਬਾਦ। ਸਾਡੇ ਵਾਰੀ ਖੋਣ ਲੱਗ ਪਏ ਤੁਸੀਂ।
ਗੁੜੀਆ ਨੂੰ ਬੁਲਾਓ। ਓ ਯਾਰ ਇੱਕ ਮਿੰਟ, ਕੋਈ ਨਹੀਂ ਯਾਰ, ਕਿਉਂ ਖਾਲਾ ਪੈਣਾ ਪਿਆ? ਹੁਣ ਮੈਂ ਇਸ ਤੋਂ ਪਹਿਲਾਂ, ਕੀ ਨਾਮ ਹੈ ਗੁੜੀਆ ਦਾ? ਇਸ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਜੀ ਆਪਣੇ ਵਿਚਾਰ ਰੱਖਣ, ਮੈਂ ਇਸ ਇਲਾਕੇ ਦੀ ਬੇਟੀ, ਸ਼ੀਤਲ ਅੰਗੁਰਾਲ ਜੀ ਦੀ ਬੇਟੀ ਸੀਆ ਅੰਗੁਰਾਲ ਜੀ ਨੂੰ ਨਿਵੇਦਨ ਕਰਾਂਗਾ ਕਿ ਉਹ ਵੀ ਆਪਣੇ ਵਿਚਾਰ ਰੱਖਣਾ ਚਾਹੁੰਦੇ ਆ, ਕਿਉਂਕਿ ਆਮ ਆਦਮੀ ਪਾਰਟੀ ਦੇ ਨੇਤਾ ਭਗਵੰਤ ਮਾਨ ਜੀ ਦੀ ਛਤਰ ਛਾਇਆ ਚ ਉਹਨਾਂ ਦੇ ਇਸ਼ਾਰੇ ਤੇ ਹਰ ਰੋਜ਼ ਸ਼ੀਤਲ ਅੰਗੁਰਾਲ ਜੀ ਦੇ ਪਰਿਵਾਰ ਤੇ ਬੇਬੁਨਿਆਦ ਤੇ ਝੂਠੇ ਆਰੋਪ ਲਾ ਰਹੇ ਆ। ਨਹੀਂ ਬੁਲਾਣਾ, ਉਹਨਾਂ ਨੇ ਕਿਹਾ ਹੋਇਆ ਨਹੀਂ ਬੁਲਾਣਾ ਜੀ। ਚਲੋ ਠੀਕ ਹੈ ਜੀ। ਹੁਣ ਮੈਂ ਟਾਈਮ ਹੋ ਗਿਆ, ਹੁਣ ਮੈਂ ਵਨੀਤ ਜੋਸ਼ੀ ਜੀ ਨੂੰ ਨਿਵੇਦਨ ਕਰਾਂਗਾ। ਓ ਯਾਰ ਇੱਕ ਮਿੰਟ ਠਹਿਰ ਜਾਓ। ਚਲੋ ਇੱਕ ਮਿੰਟ ਰਹਿ ਗਿਆ, ਕਾਊਂਟਡਾਊਨ ਸ਼ੁਰੂ। ਉਣੰਜਾ, ਅਠਵੰਜਾ, ਸਤਵੰਜਾ, ਛਿਆਸਠ, ਪਚਵੰਜਾ, ਪੰਜਾਹ।
Fifty-five, fifty-four, fifty-three, fifty-two, fifty-one, fifty, forty-nine, forty-eight, forty-seven, forty-six, forty-five, forty-four, forty-three, forty-two, forty-one, forty, thirty-nine, thirty-eight, thirty-seven, thirty-six, thirty-five, thirty-four, thirty-three, thirty-two, thirty-one, thirty, twenty-nine, twenty-eight, twenty-seven, twenty-six, twenty-five, twenty-four, twenty-three, twenty-two, twenty-one, two zero twenty, one nine nineteen, eighteen, seventeen, sixteen, fifteen, fourteen, thirteen, twelve, eleven, ten, nine, eight, seven, six, five, four, three, two, one. Bharat Bharat ਮਾਤਾ ਕੀ। ਭੱਜ ਗਿਆ ਸੀਐਮ। ਭਾਜੀ, ਸਾਰੇ ਪਿੱਛੇ ਰਹੋ, ਇਹ ਮਾਈਕ ਤੇ ਬੋਲਣਗੇ। ਹਿਪ ਹਿਪ ਹੁਰਰੇ।
ਦੋ ਮਿੰਟ ਦੇ ਦਿਓ।
ਆ ਰਹੇ।
ਭਾਜੀ, ਹੈਲੋ, ਸਾਰੇ ਨੀਚੇ ਹੋ ਜਾਓ ਪਹਿਲੇ, ਨੀਚੇ ਹੋ ਜਾਓ ਭਾਜੀ, ਨੀਚੇ ਹੋ ਜਾਓ ਭਾਜੀ।
ਭਾਜੀ, ਸਾਰੇ ਮੀਡੀਆ ਦੇ ਮਿੱਤਰ ਥੋੜੇ ਪਿੱਛੇ ਹੋ ਜਾਓ। ਉਹ ਭਾਈ, ਆ ਟੁੱਟ ਜਾਣਾ ਸਾਰੇ, ਆ ਟੁੱਟ ਜਾਣਾ, ਪਿੱਛੇ ਆ ਜਾਓ ਯਾਰ, ਥੱਲੇ ਆਓ ਮੇਰਾ ਵੀਰ, ਥੱਲੇ ਆਓ,
ਭਾਜੀ, ਨੀਚੇ ਹੋ ਜਾਓ।
ਮੇਰੀ ਸਾਰਿਆਂ ਨੂੰ ਬੇਨਤੀ ਹੈ, ਬਾਂਸ ਦੇ ਪਿੱਛੇ ਹੋ ਜਾਓ, ਕੁਝ ਨਹੀਂ ਹੋਣਾ ਐਵੇਂ, ਪਲੀਜ਼ ਪਿੱਛੇ ਹੋ ਜਾਓ ਜੀ।
ਥੱਲੇ ਆ ਜਾਓ ਮੇਰਾ ਵੀਰ, ਸਾਰੇ ਯਾਰ ਪਿੱਛੇ ਆ ਜਾਓ।
ਕੋਈ ਫਾਇਦਾ, ਪਿੱਛੇ ਹੋ ਜਾਓ ਪਲੀਜ਼, ਪਲੀਜ਼ ਪਿੱਛੇ ਹੋ ਜਾਓ ਭਾਜੀ, ਥੋੜਾ ਪਿੱਛੇ ਪਿੱਛੇ ਨੂੰ ਹੋ ਜਾਓ, ਸਾਰੇ ਹਿੰਮਤ ਮਾਰੋ, ਪਲੀਜ਼ ਪਿੱਛੇ ਹੋ ਜਾਓ ਜੀ, ਪਲੀਜ਼ ਪਲੀਜ਼ ਪਿੱਛੇ।
ਮੰਚ ਟੁੱਟ ਜਾਣਾ, ਕਮਜ਼ੋਰ ਬੈਂਚ ਹੈ ਸ਼ਰਮਾ ਜੀ।
ਭਾਈ ਸਾਹਿਬ ਪਿੱਛੇ ਆ ਜਾਓ, ਪਿੱਛੇ ਭਾਈ ਸਾਹਿਬ ਪਲੀਜ਼। ਦੇਖੋ, ਸ਼ੀਤਲ ਜੀ ਨੇ ਪਹਿਲੇ ਆਪਣੀ ਗੱਲ ਰੱਖਣੀ ਹੈ, ਉਸ ਤੋਂ ਬਾਅਦ ਬਾਈਟ ਦੇਣਗੇ। ਤੁਸੀਂ ਥੋੜਾ ਪਿੱਛੇ ਹੋ ਜਾਓ ਨਾ, ਬਾਂਸ ਤੋਂ ਪਿੱਛੇ ਹੋ ਜਾਓ। ਮੇਰੀ ਬੇਨਤੀ ਹੈ, ਬਾਂਸ ਤੋਂ ਪਿੱਛੇ ਹੋ ਜਾਓ ਭਾਜੀ, ਮਾੜਾ ਪਿੱਛੇ ਪਿੱਛੇ ਹੋ ਜਾਓ, ਬਾਂਸ ਤੋਂ ਪਿੱਛੇ ਪਿੱਛੇ ਹੋ ਜਾਓ ਭਾਜੀ, ਪਲੀਜ਼ ਪਲੀਜ਼, ਸਾਰਿਆਂ ਨੂੰ ਬੇਨਤੀ ਹੈ, ਥੋੜਾ ਪਿੱਛੇ ਹੋ ਜਾਓ। ਇਧਰੋਂ ਭਾਈ ਸਾਹਿਬ ਪਿੱਛੇ ਹੋ ਜਾਓ ਪਲੀਜ਼।
ਪੁਨੀਤ ਜੀ, ਕਰਾਓ ਸ਼ੁਰੂ, ਕੋਈ ਨਹੀਂ, ਬਿਠਾਓ, ਬੋਲੋ ਭਾਈ, ਇਹ ਤੋਂ ਬੈਠੇ ਬੈਠੇ ਬੋਲ ਦੋ।
ਸ਼ੀਤਲ ਜੀ ਨੇ ਤਦ ਹੀ ਬੋਲਣਾ ਹੈ ਜਦ ਤੁਸੀਂ ਬਾਂਸ ਤੋਂ ਪਿੱਛੇ ਹੋ ਜਾਓਗੇ। ਹੱਥ ਜੋੜ ਰਹੇ ਸ਼ੀਤਲ ਜੀ ਤੁਹਾਡਾ ਕਿ ਪਲੀਜ਼, ਸਾਰਿਆਂ ਨੂੰ ਬੇਨਤੀ ਹੈ। ਨਹੀਂ ਨਹੀਂ, ਉਹ ਦੁਬਾਰਾ ਬਾਈਟ ਦੇ ਦਾਂਗੇ ਨਾ, ਮਾਈਕ ਤੋਂ ਆ ਰਹੀ ਹੈ।
ਕੀ ਕਰੀਏ ਯਾਰ? ਜਿਹੜਾ ਕਰ ਯਾਰ, ਕੋਈ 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 ਮੈਨੂੰ ਹਿੰਮਤ ਦੇਣ ਦੇ ਲਈ ਆਇਓ ਨਾ, ਪਲੀਜ਼ ਥੱਲੇ ਜਾਓ, ਦੋ ਮਿੰਟ ਦੇ। ਅਸੀਂ ਸਮੇਂ ਦਿੱਤਾ ਸੀ ਕਿ ਸੀਐਮ ਸਾਹਿਬ ਨੇ ਕੱਲ ਚੈਲੰਜ ਕੀਤਾ, ਮੈਂ ਨਹੀਂ ਕੀਤਾ। ਅਸੀਂ ਸਮੇਂ ਦਿੱਤਾ ਸੀ ਕਿ ਸੀਐਮ ਸਾਹਿਬ ਨੇ ਕੱਲ ਚੈਲੰਜ ਕੀਤਾ, ਮੈਂ ਨਹੀਂ ਕੀਤਾ। ਮੈਂ ਉਹਨਾਂ ਦੇ ਉਹਨਾਂ ਦੇ ਕੰਟਰੋਲ ਰੂਮ ਦੇ ਉੱਤੇ ਪਹਿਲੇ ਕਾਲ ਕਰਾਂਗਾ, ਪੁੱਛਾਂਗਾ ਸੀਐਮ ਸਾਹਿਬ ਜਲੰਧਰ ਆ ਰਹੇ ਆ। ਜੇ ਉਹ ਆ ਰਹੇ, ਮੈਂ ਉਹਨਾਂ ਦੀ ਹੋਰ ਵੇਟ ਕਰਾਂਗਾ, ਹੋਰ ਇੰਤਜ਼ਾਰ ਕਰਾਂਗਾ। ਮੈਂ ਮੈਂ ਉਹਨਾਂ ਦੇ ਮੈਂ ਉਹਨਾਂ ਦੇ ਕੰਟਰੋਲ ਰੂਮ ਤੇ ਕਾਲ ਕਰਨ ਜਾ ਰਿਹਾ।
ਭਾਜੀ ਮੈਨੂੰ ਕਿਉਂਕਿ ਇਹ ਕੋਈ
ਭਾਈ ਸਾਹਿਬ, ਅਸੀਂ ਸਾਰੇ ਇਹਦੇ ਉੱਤੇ ਚੜ ਕੇ ਗਿਰ ਜਾਣਾ ਭਾਜੀ, ਗਿਰ ਜਾਣਾ ਬੈਂਚ।
ਭਾਜੀ ਉਹਨਾਂ ਦਾ ਨੰਬਰ ਹੈ zero seven two two seven four one four five eight। ਇਹ ਸੀਐਮ ਦੇ ਕੰਟਰੋਲ ਰੂਮ ਦਾ ਨੰਬਰ ਹੈ। ਉਹਨਾਂ ਨੂੰ ਮੈਂ ਕਾਲ ਕਰਕੇ ਪਹਿਲੇ ਪੁੱਛਾਂਗਾ ਕਿ ਉਹਨਾਂ ਦਾ ਜਿਹੜਾ ਕੱਲ ਚੈਲੰਜ ਕੀਤਾ ਸੀ ਉਹ ਆ ਰਹੇ ਆ। ਪਿੱਛੇ ਹੋ ਜਾਓ, ਮੈਂ ਪਿੱਛੇ ਹੋ ਜਾਓ, ਮੈਂ ਪਿੱਛੇ ਹੋ ਜਾਓ। ਹੈਲੋ,
द्वारा डायल किया गया नंबर अमान्य है, कृपया डायल किए गए नंबर की जांच कर लें।
ਇਹ ਨੰਬਰ ਨਹੀਂ ਮਿਲਿਆ, ਮੈਂ ਦੂਸਰਾ ਮਿਲਾ ਰਿਹਾ ਜੀ ਉਹਨਾਂ ਦਾ। ਮਿਲ ਗਿਆ ਮੇਰੇ ਭਾਈ, ਸ਼ਾਂਤੀ ਪਲੀਜ਼, ਸਾਇਲੈਂਟ। ਨੰਬਰ ਮਿਲ ਗਿਆ ਉਹਨਾਂ ਦਾ। ਭਾਜੀ ਟੇਬਲ ਟੇਬਲ ਟੁੱਟ ਰਿਹਾ ਜੀ, ਕੀ ਕਰ ਰਹੇ ਹੋ ਤੁਸੀਂ? ਪਿੱਛੇ ਹੋ ਜਾਓ, ਤੁਸੀਂ ਪਿੱਛੇ ਹੋ ਜਾਓ, ਚਲੋ ਪਿੱਛੇ ਪਿੱਛੇ ਹੋ ਜਾਓ ਯਾਰ, ਹੋ ਜਾਓ, ਚਲੋ। ਭਾਜੀ ਦੂਸਰਾ ਫੋਨ ਵੀ ਕਰਤਾ ਉਹਨਾਂ ਨੇ। ਭਾਜੀ ਪਲੀਜ਼ ਨੀਚੇ ਆ ਜਾਓ, ਮੈਂ ਸਾਰਿਆਂ ਨੂੰ ਬੇਨਤੀ ਕਰ ਰਿਹਾ। ਫਿਰ ਤੁਸੀਂ ਕਹਿ ਰਹੇ ਹੋ ਸਿਕਿਉਰਿਟੀ, ਟੇਬਲ ਟੁੱਟ ਜਾਏਗਾ।
ਮੈਂ ਤੁਹਾਡਾ ਸਾਰਿਆਂ ਦੇ ਧਿਆਨ ਦੇ ਉੱਤੇ ਧੰਨਵਾਦ ਕਰਦਾ, ਮੀਡੀਆ ਦਾ, ਜਿਹੜੇ ਵੀ ਮੇਰੇ ਹਲਕੇ ਤੋਂ ਜਿਹੜੇ ਆਪਣੇ ਪੁੱਤਰ ਨੂੰ ਪਿਆਰ ਕਰਦੇ, ਉਹ ਲੋਕ ਵੀ ਅੱਜ ਮੇਰੇ ਦਰਦ ਦੇ ਨਾਲ, ਉਹ ਵੀ ਲੋਕ ਇਸ ਦਰਦ 'ਚ ਖੜੇ ਆ ਕਿ ਕੱਲ ਇਸੇ ਰੋਡ ਦੇ ਉੱਤੇ ਕਿ ਮੈਂ ਇਸ ਜਲੰਧਰ ਵੈਸਟ ਨੂੰ, ਇਸ ਜਲੰਧਰ ਸ਼ਹਿਰ ਨੂੰ ਬਚਾਉਣ ਦੇ ਲਈ ਇੱਕ ਅਪੀਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਮੇਰੇ ਪਰਿਵਾਰ, ਮੇਰੇ ਉੱਤੇ, ਮੇਰੇ ਸਾਥੀਆਂ ਦੇ ਉੱਤੇ ਬੜੇ ਗਲਤ ਗਲਤ ਇਲਜ਼ਾਮ ਲਗਾ ਰਹੇ ਹੋ ਇੱਕ ਵੋਟ ਦੇ ਖਾਤਰ। ਇੱਕ ਵੋਟ ਦੇ ਖਾਤਰ ਤੁਸੀਂ ਮੇਰੇ ਪਰਿਵਾਰ ਨੂੰ ਭੰਡਣ ਦੀ ਕੋਸ਼ਿਸ਼ ਕਰ ਰਹੇ ਹੋ, ਮੇਰੇ ਪਰਿਵਾਰ ਦਾ ਨਿੱਜੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਸੀਂ ਆਪਣੀ ਨਲਾਇਕੀ ਨਹੀਂ ਸ਼ੋਅ ਕਰ ਰਹੇ ਕਿ ਮੇਰੀ ਵੀ ਗਲਤੀ ਹੈ, ਮੇਰੀ ਵੀ ਸਰਕਾਰ ਦੀ ਕੋਈ ਗਲਤੀ ਹੈ ਕਿ ਜਿਹੜੇ ਮੁਖੀਆ, ਜਿਹੜੇ ਲੋਕ ਮੈਂ ਇੱਥੇ ਬਿਠਾਏ ਹੋਏ ਹੈ, ਉਹ ਅੱਜ ਜਲੰਧਰ ਨੂੰ ਦੋਨੋਂ ਹੱਥਾਂ ਨਾਲ ਲੁੱਟ ਰਹੇ ਆ। ਅੱਜ ਗੱਲ ਕਰਾਂ ਮੈਂ ਲਾਟਰੀ ਦੀ, ਗੱਲ ਕਰਾਂ ਦੜੇ ਸੱਟੇ ਦੀ, ਗੱਲ ਕਰਾਂ ਮਾਫੀਆ ਦੀ, ਇਹ ਸਾਰਾ ਕੁਝ ਅੱਜ ਉਹਨਾਂ ਦੇ ਲੋਕ ਜਿਹੜੇ ਚਲਾ ਰਹੇ ਆ। ਉਹਨਾਂ ਨੇ ਕਿਹਾ ਕਿ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਪੰਜ ਤਰੀਕ ਨੂੰ ਮੈਂ ਲਾਈਵ ਹੋ ਕੇ ਜਿਹੜੇ ਮੇਰੇ ਕੋਲ ਐਵੀਡੈਂਸ ਹੈ, ਜਿਹੜੇ ਐਵੀਡੈਂਸ ਇਹਨਾਂ ਦਾ ਪਰਿਵਾਰ, ਇਹਨਾਂ ਦੇ ਐਮਐਲਏ ਅੱਜ ਜੋ ਹਾਲਾਤ ਮੇਰੇ ਪੰਜਾਬ ਦੇ ਬਣਾਏ ਹੋਏ ਹੈ, ਦੋਨੋਂ ਹੱਥਾਂ ਨਾਲ ਲੁੱਟ ਰਹੇ ਹੈ। ਇਹ ਮੈਂ ਨਹੀਂ ਕਹਿ ਰਿਹਾ, ਨਾ ਕੋਈ ਮੇਰਾ ਆਪਣਾ ਨਿੱਜੀ, ਭਾਜੀ ਮੈਨੂੰ ਬੋਲ ਤਾਂ ਦਿਓ ਬ੍ਰਦਰ ਜਾਨਾ, ਮੇਰਾ ਕੋਈ ਨਿੱਜੀ ਕੋਈ ਇਹ ਮੇਰੀ ਕੋਈ ਆਪਣੀ ਪਰਸਨਲ ਗੱਲ ਹੈ। ਇਹ ਇਹਨਾਂ ਦਾ ਐਮਐਲਏ, ਜਲੰਧਰ ਦਾ ਐਮਐਲਏ ਰਮਨ ਅਰੋੜਾ, ਜੋ ਜਲੰਧਰ ਤੋਂ ਸੈਂਟਰ ਤੋਂ ਐਮਐਲਏ ਹੈ, ਉਹ ਮੇਰੇ ਨਾਲ ਜੋ ਗੱਲ ਕਰ ਰਿਹਾ ਮੇਰੇ ਕੋਲ, ਜਾ ਪਿੱਛੇ ਹੋ ਜਾਓ ਦੋਨੋਂ, ਨੀਚੇ ਤੋਂ ਜੋ ਮੇਰੇ ਕੋਲ ਐਵੀਡੈਂਸ ਹੈ, ਜੋ ਮੇਰੇ ਕੋਲ ਰਿਕਾਰਡਿੰਗ ਹੈ, ਉਹ ਇੱਕ ਬਹੁਤ ਇੰਪੋਰਟੈਂਟ ਐਵੀਡੈਂਸ ਹੈ। ਔਰ ਇਹਦੇ ਵਿੱਚ ਇਹਨਾਂ ਦੇ ਪਰਿਵਾਰ ਬਾਰੇ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਕੀ ਗੱਲ, ਮੈਂ ਵੀ ਇੱਕ ਐਮਐਲਏ ਸੀ ਤੁਹਾਡੇ ਹਲਕੇ ਦੇ ਵਿੱਚ, ਸਰਦਾਰ ਬਲਕਾਰ ਸਿੰਘ ਵੀ ਇੱਕ ਐਮਐਲਏ ਹੈ ਤੁਹਾਡੇ ਹਲਕੇ ਦੇ ਵਿੱਚ, ਇੰਦਰਜੀਤ ਕੌਰ ਮਾਨ ਜਿਹੜੀ ਨਕੋਦਰ ਦੀ ਐਮਐਲਏ ਹੈ। ਕੀ ਗੱਲ, ਕੱਲੇ ਰਮਨ ਅਰੋੜਾ ਜੀ ਦੇ ਘਰ ਹੀ ਤੁਹਾਡੇ ਭੈਣ ਜੀ ਕਿਉਂ ਆਉਂਦੇ ਆ?
ਤੁਹਾਡੇ ਭੈਣ ਜੀ ਕੱਲੇ ਰਮਨ ਅਰੋੜਾ ਜੀ ਦੇ ਘਰ ਹੀ ਕਿਉਂ ਉਹਨਾਂ ਨੂੰ ਪਸੰਦ ਆਂਦਾ? ਕੀ ਗੱਲ, ਬਾਕੀ ਕਾਰਜਕਰਤਾ ਦੇ ਘਰਾਂ 'ਚ ਭੈਣ ਜੀ ਦਾ ਗੇੜਾ ਕਿਉਂ ਨਹੀਂ ਲੱਗਿਆ? ਕਿਉਂ ਨਹੀਂ ਜਾ ਪਾਏ? ਕਿਉਂਕਿ ਬਾਕੀ ਕਾਰਜਕਰਤਾ ਗਰੀਬ ਹੈ, ਬਾਕੀ ਕਾਰਜਕਰਤਾ ਇੰਨਾ ਯੋਗਾ ਨਹੀਂ ਕਿ ਜੋ ਰਮਨ ਅਰੋੜਾ ਜੀ ਅੱਜ ਗੱਲਾਂ ਕਰ ਰਹੇ ਹੈ ਕਿ ਕਿਸ ਕਿਸ ਤਰੀਕੇ ਦੀਆਂ ਜਿਹੜੀਆਂ ਡੀਲਾਂ ਉਹ ਤੁਹਾਡੇ ਪਰਿਵਾਰ ਨਾਲ ਕਰਦੇ ਆ। ਇਹ ਤੁਸੀਂ ਰਮਨ ਅਰੋੜਾ ਜੀ ਕੋਲ ਪੁੱਛ ਸਕਦੇ ਹੋ। ਤੁਸੀਂ ਕੱਲ ਆਪਣੀ ਗਲਤੀ ਨਹੀਂ ਮੰਨੀ, ਇਹ ਨਹੀਂ ਕਿਹਾ ਕਿ ਅਗਰ ਸ਼ੀਤਲ ਅੰਗੁਰਾਲ ਕੋਈ ਐਵੀਡੈਂਸ ਲੈ ਕੇ ਆਏਗਾ, ਮੈਂ ਆਪਣੇ ਐਮਐਲਏ ਦੇ ਖਿਲਾਫ ਕਾਰਵਾਈ ਕਰਾਂਗਾ। ਕੀ ਕਿਹਾ? ਇੱਥੇ ਇੱਕੋ ਸ਼ੀਤਲ ਜਿਹਾ ਕਹੀ ਜਾਂਦਾ, ਫੇਸਬੁੱਕ ਤੇ ਬੋਲੀ ਜਾਂਦਾ, ਉਹ ਜਿਹੜਾ ਤੂੰ ਕੱਲ ਕਰਨਾ ਅੱਜ ਕਰ, ਹੁਣੇ ਕਰ। ਸੀਐਮ ਸਾਹਿਬ, ਤੁਹਾਡੀ ਜਿਹੜੀ ਘਬਰਾਹਟ ਸੀ ਉਹ ਤੁਹਾਡੇ ਚਿਹਰੇ ਤੋਂ ਦਿਖਾਈ ਦੇ ਰਹੀ ਸੀ ਕਿ ਤੁਸੀਂ ਨਹੀਂ ਬੋਲ ਰਹੇ। ਤੁਹਾਡੇ ਵਿੱਚ ਦਸ ਤਰੀਕ ਜਿਹੜੀ ਜਨਤਾ ਨੇ ਫੈਸਲਾ ਕਰਨਾ ਹੈ, ਉਹ ਹਾਰ ਦਿਖਾਈ ਦੇ ਰਹੀ ਹੈ, ਹਾਰ, ਹਾਰ। ਇਸ ਕਰਕੇ ਦੋਸਤੋ, ਮੈਂ ਕੱਲ ਰਾਤ ਨੂੰ ਉਹਨਾਂ ਦਾ ਜਿਹੜਾ ਚੈਲੰਜ ਸੀ ਉਹ ਐਕਸੈਪਟ ਕੀਤਾ। ਭਾਜੀ ਮੇਰੇ ਭਾਜੀ ਪਲੀਜ਼ ਮੇਰੀ ਗੱਲ ਮੰਨ ਲਓ, ਮੈਂ ਬੋਲਦਾ ਪਿਆ ਕਿ ਹੁਣ ਕਿੱਥੇ ਚਲਾ ਜਾਵਾਂ, ਕਿੱਥੇ ਚਲਾ ਜਾਵਾਂ, ਹੋਰ ਪਿੱਛੇ ਚਲਾ ਜਾਵਾਂ। ਮੈਂ ਜਿਹੜਾ ਚੈਲੰਜ ਹੈ ਉਹ ਐਕਸੈਪਟ ਕੀਤਾ। ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਮੈਂ ਦੋ ਵਜੇ ਬਾਬੂ ਜਗਜੀਵਨ ਰਾਮ ਚੌਂਕ ਦੇ ਵਿੱਚ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਤੁਹਾਡੇ ਪਰਿਵਾਰ ਵਾਲੇ, ਤੁਹਾਡੇ ਹਲਕੇ ਦੇ ਐਮਐਲਏ ਬਾਰੇ, ਤੁਹਾਡਾ ਇੱਕ ਨਕਲੀ ਐਡਵਾਈਜ਼ਰ ਜਿਹੜਾ ਕਹਿੰਦਾ ਮੈਂ ਦਿੱਲੀ ਦੀ ਸਰਕਾਰ ਦਾ ਐਡਵਾਈਜ਼ਰ ਹਾਂ, ਉਹਨਾਂ ਦੇ ਐਵੀਡੈਂਸ ਤੁਹਾਡੀ ਕੁਰਸੀ ਤੇ ਰੱਖ ਕੇ ਤੁਹਾਡਾ ਇੰਤਜ਼ਾਰ ਕਰ ਰਿਹਾ ਸੀ, ਤੁਸੀਂ ਨਹੀਂ ਆਏ। ਇੱਥੋਂ ਪਤਾ ਲੱਗਦਾ ਕਿ ਅੱਜ ਮਾਫੀਆ ਦਾ ਜਿਹੜਾ ਰਾਜ ਆ ਪੰਜਾਬ 'ਚ, ਉਹਨੂੰ ਮੁੱਖ ਮੰਤਰੀ ਸਪੋਰਟ ਕਰ ਰਿਹਾ। ਇੱਥੋਂ ਪਤਾ ਲੱਗ ਰਿਹਾ ਕਿ ਅੱਜ ਜਿਹੜੇ ਇਹਨਾਂ ਦੇ ਐਮਐਲਏ ਕਰਪਸ਼ਨ ਕਰ ਰਹੇ ਆ, ਅੱਜ ਉਹਨਾਂ ਨੂੰ ਸਪੋਰਟ ਮੁੱਖ ਮੰਤਰੀ ਕਰ ਰਿਹਾ। ਅਗਰ ਮੁੱਖ ਮੰਤਰੀ ਕਹਿੰਦੇ ਕਿ ਮੈਂ ਇਮਾਨਦਾਰ ਸੀ, ਮੇਰੀ ਪਾਰਟੀ ਇਮਾਨਦਾਰ ਹੈ, ਤੇ ਤੁਹਾਨੂੰ ਅੱਜ ਇੱਥੇ ਆ ਕੇ ਇਹ ਜਿਹੜੇ ਮੇਰੇ ਐਵੀਡੈਂਸ ਹੈ ਉਹ ਲੈ ਕੇ ਜਾਣੇ ਚਾਹੀਦੇ ਸੀ, ਕਿਉਂਕਿ ਇਹ ਜਿਹੜਾ ਐਵੀਡੈਂਸ ਹੈ ਇਹ ਬਹੁਤ ਕੀਮਤੀ ਹੈ। ਇਹਦੇ ਵਿੱਚ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਅੱਜ ਐਮਐਲਏ ਲੁੱਟ ਰਿਹਾ ਦੋਨੋਂ ਹੱਥਾਂ ਦੇ ਨਾਲ, ਉਹ ਕਮਾਈ ਜੋ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ, ਇਹ ਮੈਂ ਨਹੀਂ ਕਹਿ ਰਿਹਾ, ਇਹ ਰਮਨ ਅਰੋੜਾ ਐਮਐਲਏ ਸੈਂਟਰ ਕਹਿ ਰਿਹਾ। ਇਹਦਾ ਜਵਾਬ ਦਿਓ, ਤੁਸੀਂ ਨਹੀਂ ਪਹੁੰਚੇ। ਮੈਂ ਮੀਡੀਆ ਦੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਕਿ ਜਿਹੜੀ ਇਹ ਜਿਹੜੀਆਂ ਰਿਕਾਰਡਿੰਗ ਹੈ ਇਸ ਰਿਕਾਰਡਿੰਗ ਦੇ ਉੱਤੇ ਕੀ ਕਾਰਵਾਈ ਕਰੋਗੇ? ਕੀ ਤੁਸੀਂ ਅੱਜ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਖੜੇ ਆ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਦਾਂ ਦੇ ਲੋਕਾਂ ਨੂੰ ਹੋਰ ਹੱਲਾਸ਼ੇਰੀ ਦਿਓਗੇ ਕਿ ਜਾਂ ਇਹਨਾਂ ਦੇ ਖਿਲਾਫ ਕਾਰਵਾਈ ਕਰੋਗੇ? ਅੱਜ ਇਹ ਜਨਤਾ ਪੁੱਛਦੀ ਜਲੰਧਰ ਵੈਸਟ ਦੀ ਕਿ ਤੁਸੀਂ ਚੋਰਾਂ ਦੇ ਨਾਲ ਖੜੇ ਹੋ ਕਿ ਜਾਂ ਤੁਸੀਂ ਵੀ ਉਹਨਾਂ ਦੇ ਮੁਖੀਆ ਬਣ ਕੇ ਇਸ ਪੰਜਾਬ ਨੂੰ ਲੁੱਟ ਰਹੇ ਹੋ? ਇਹ ਤੁਸੀਂ ਜਵਾਬ ਦਿਓ, ਮੈਂ ਨਹੀਂ ਦੇ ਸਕਦਾ। ਇਹ ਜਵਾਬ ਤੁਹਾਡੇ ਹੱਥ ਦੇ ਵਿੱਚ ਹੈ। ਬਾਕੀ ਮੇਰੇ ਮੀਡੀਆ ਦੇ ਸਾਥੀਓ, ਇਹ ਹੈ ਜੀ ਜਿਹੜੀ ਸਾਰੀਆਂ ਰਿਕਾਰਡਿੰਗ, ਸਾਰੇ ਐਵੀਡੈਂਸ, ਇਹ ਮੈਂ ਮੁੱਖ ਮੰਤਰੀ ਸਾਹਿਬ ਨਹੀਂ ਪਹੁੰਚੇ, ਚਲੋ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਇਸ ਡੱਬੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਜਿਹੜਾ ਗਿਫਟ ਹੈ, ਇਹ ਮੈਂ ਉਹਨਾਂ ਤੱਕ ਪਹੁੰਚਾਵਾਂਗਾ। ਅਗਰ ਉਹ ਨਹੀਂ ਆ ਸਕੇ, ਮੈਂ ਇਹ ਇਸ ਗੱਲ ਦੀ ਵੀ ਇਸ ਗੱਲ ਦੀ ਵੀ ਸ਼ੋਰਟੀ ਲੈ ਕੇ ਜਾ ਰਿਹਾ, ਮੈਂ ਚੱਲ ਕੇ ਜੀ ਦੇਣ ਨੂੰ ਤਿਆਰ ਹਾਂ। ਮੁੱਖ ਮੰਤਰੀ ਦੱਸ ਦੇਵੇ ਕਿੱਥੇ ਆ ਕੇ ਦੇਣੀ ਹੈ, ਮੈਂ ਫਿਰ ਵੀ ਜਾ ਕੇ ਦੇਣ ਨੂੰ ਤਿਆਰ ਹਾਂ। ਔਰ ਇਹ ਤੋਂ ਇਲਾਵਾ ਇਹ ਜਿਹੜੀ ਇਹ ਕੱਲ ਰਾਤ ਨੂੰ ਵੀ ਮੈਂ PEN DRIVE ਦਿਖਾਈ ਸੀ ਫੋਟੋ ਦੇ ਮਾਧਿਅਮ ਦੇ ਨਾਲ। ਇਹ PEN DRIVE ਮੈਂ ਪੈਕਿੰਗ ਕਰਕੇ, ਅਗਰ ਕਿਉਂਕਿ ਪਹਿਲੇ ਵੀ ਕਈ ਰਿਕਾਰਡਿੰਗਾਂ ਆਈਆਂ, ਕਈ ਇਸ ਪੰਜਾਬ ਦੇ ਹਿਦਾਇਤੀ ਜਿਹੜੇ ਪੰਜਾਬ ਦੀ ਆਵਾਜ਼ ਬਣ ਕੇ ਪੰਜਾਬ ਦਾ ਦਰਦ ਲੈ ਕੇ, ਕਈ ਵਾਰ ਤੁਹਾਨੂੰ ਪਤਾ ਹੈ ਇਹਨਾਂ ਦੇ ਮਿਨਿਸਟਰ ਲਾਲਚੰਦ ਕਟਾਰੂ ਦੀ ਵੀ ਇਦਾਂ ਹੀ PEN DRIVE ਗਈ ਸੀ। ਇਦਾਂ ਹੀ PEN DRIVE ਜਿਹੜਾ ਨਾਲ ਦੇ ਹਲਕੇ ਤੋਂ ਮਿਨਿਸਟਰ ਸਰਦਾਰ ਪ੍ਰਕਾਸ਼ ਸਿੰਘ, ਮੈਂ ਚਾਹੁੰਦਾ ਕਿ ਇਹ PEN DRIVE ਉਹਨਾਂ ਵਰਗੀ ਜਾ ਕੇ ਕਿਸੇ ਸੰਦੂਕ ਦੇ ਥੱਲੇ ਜਾ ਕੇ ਦੱਬ ਨਾ ਜਾਵੇ। ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹਨਾਂ ਦੇ ਚਰਨਾਂ 'ਚ ਨਮਨ ਕਰਨਾ ਚਾਹੁੰਦਾ ਕਿ ਇਸ ਜਿਹੜੀ PEN DRIVE ਦੀ ਜਾਂਚ ਵੱਡੇ ਤੋਂ ਵੱਡੇ ਅਧਿਕਾਰੀ ਕੋਲੋਂ ਕਰਾਈ ਜਾਵੇ। ਮੈਨੂੰ ਇਸ ਗੱਲ ਦੀ ਗਰੰਟੀ, ਇਸ ਗੱਲ ਦਾ ਵਿਸ਼ਵਾਸ ਅੱਜ ਪਾਰਟੀ ਦੇ ਮੇਰੇ ਸੀਨੀਅਰ ਲੋਕ ਦੇ ਕੇ ਜਾਣ ਕਿ ਜਿਹੜੀ ਇਹ PEN DRIVE ਹੈ, ਇਹ ਲੀਗਲ ਤਰੀਕੇ ਦੇ ਨਾਲ ਕਿੱਦਾਂ ਕਾਰਵਾਈ ਕਰਨੀ ਹੈ, ਕਿਉਂਕਿ ਅਗਰ ਅਸੀਂ ਅੱਜ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਤੇ ਇਹ ਮੇਰੇ ਪੰਜਾਬ ਨੂੰ ਰਹਿੰਦਾ ਖਹਿੰਦਾ ਲੁੱਟ ਕੇ ਲੈ ਜਾਣਗੇ। ਦੋਸਤੋ, ਅਗਰ ਮੈਂ ਕਿਸੇ ਗੱਲ ਤੋਂ ਮੁਕਰਾਂ, ਮੈਂ ਕਿਸੇ ਗੱਲ ਤੋਂ ਅਗਰ ਮੈਂ ਜਿਹੜੇ ਐਵੀਡੈਂਸ ਨਹੀਂ ਦੇ ਸਕਿਆ, ਜੇ ਮੇਰੇ ਵਿੱਚ ਕੋਈ ਕਮੀ ਹੋਈ ਤੇ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਜਿੰਨੀ ਮਰਜ਼ੀ ਸਖਤ ਤੋਂ ਸਖਤ ਕਾਰਵਾਈ ਮੇਰੇ ਉੱਤੇ ਕਰ ਦਿਓ, ਮੈਂ ਜੇਲ੍ਹ ਜਾਣ ਨੂੰ ਵੀ ਤਿਆਰ ਬੈਠਾ, ਮੈਂ ਤਿਆਰ ਹਾਂ। ਪਰ ਜਨਤਕ ਕਰਨ ਦਾ ਕਿਹਨਾਂ ਨੂੰ ਦੇਣੀ ਸੀ? ਜਨਤਕ ਦੇਣੀ ਕਿਹਨੂੰ ਸੀ? ਸੀਐਮ ਨੂੰ। ਲੋਕਾਂ ਤੱਕ ਜਿਹੜੀ ਆਵਾਜ਼ ਹੈ ਇਹ ਪਹੁੰਚੇਗੀ, ਪਰ ਪਹਿਲਾ ਜਿਹੜਾ ਮੇਰਾ ਰਾਈਟ ਹੈ ਉਹ ਸੀਐਮ ਨੂੰ ਦੇਣ ਦਾ ਰਾਈਟ ਹੈ, ਰਾਈਟ। ਉਹਦੇ ਤੋਂ ਬਾਅਦ ਮੇਰੀ ਪਾਰਟੀ ਦੇ ਸੀਨੀਅਰ ਲੋਕ ਖੜੇ ਆ, ਉਹ ਜੇ ਜੋ ਵੀ ਲੀਗਲ ਲੋਕ ਕਹਿਣਗੇ, ਰਿੰਕੂ ਜੀ ਭਾਜੀ ਖੜੇ ਆ, ਇਹ ਮੇਰੇ ਇਲੈਕਸ਼ਨ ਦੇ ਇੰਚਾਰਜ ਹੈ। ਇਹ ਜੀ ਰਮਨ ਅਰੋੜਾ ਜੀ ਉਹਨਾਂ ਦੇ ਪਰਿਵਾਰ ਬਾਰੇ ਕਹਿ ਰਿਹਾ ਕਿੱਦਾਂ ਮੈਂ ਬਦਲੀਆਂ ਕਰਾਉਣਾ, ਜੋ ਉਹ ਕਹਿ ਰਿਹਾ ਉਹ ਸਾਰੇ ਐਵੀਡੈਂਸ ਮੈਂ ਮੁੱਖ ਮੰਤਰੀ ਤੱਕ ਪਹੁੰਚਾਊਂਗਾ। ਇਹ ਮੈਨੂੰ ਰੇਟ ਨਹੀਂ ਪਤਾ, ਇਹ ਲੀਗਲ ਜਾ ਕੇ ਦੱਸਣਗੇ ਉਹਨਾਂ ਤੋਂ। ਉਹਦੇ ਤੋਂ ਇਲਾਵਾ ਉਹਦੇ ਤੋਂ ਇਲਾਵਾ ਮੈਨੂੰ ਤੋੜਨ ਦੇ ਲਈ ਜਿਹੜੇ ਲੋਕ ਕਹਿੰਦੇ ਆ ਕਿ ਮੇਰਾ ਲਾਟਰੀ ਦਾ ਕੰਮ ਹੈ, ਮੇਰਾ ਮਾਫੀਆ ਦਾ ਕੰਮ ਹੈ, ਮੈਨੂੰ ਇੱਕ ਚੁਣਿਆ ਹੋਇਆ ਐਮਐਲਏ, ਚੁਣਿਆ ਹੋਇਆ ਵਿਧਾਇਕ ਪੱਚੀ ਲੱਖ ਰੁਪਏ ਦੀ ਆਫਰ ਦੇ ਰਿਹਾ ਹੈ ਕਿ ਤੇਰੇ ਹਲਕੇ ਦਾ ਪੱਚੀ ਲੱਖ ਰੁਪਈਆ ਤੇਰਾ ਹਿੱਸਾ ਜਿਹੜਾ ਹੈ ਉਹ ਇਸ ਮਹੀਨੇ ਮਰ ਗਿਆ, ਤੂੰ ਧਰਨਾ ਕਿਉਂ ਲਗਾਇਆ? ਇਹ ਰਮਨ ਅਰੋੜਾ ਜੀ ਐਮਐਲਏ ਸਾਹਿਬ ਕਹਿ ਰਹੇ ਹੈ, ਇਹ ਮੈਂ ਨਹੀਂ ਕਹਿ ਰਿਹਾ। ਇਹ ਹੁਣ ਮੁੱਖ ਮੰਤਰੀ ਨੈਤਿਕ ਆਧਾਰ ਤੇ ਦੱਸੇ ਕਿ ਜੇ ਅਸਤੀਫਾ ਦੇਣਾ ਹੈ ਕਿ ਜਾਂ ਰਮਨ ਅਰੋੜਾ ਦੇ ਖਿਲਾਫ ਕਾਰਵਾਈ ਕਰਨੀ ਹੈ, ਇਹ ਜਵਾਬ ਤੁਸੀਂ ਮੁੱਖ ਮੰਤਰੀ ਤੋਂ ਪੁੱਛੋ। ਮੇਰੀ ਵਾਈਫ ਤੇ ਮੇਰੀ ਬੇਟੀ ਕਿੱਥੇ ਹੈ? ਆ ਜਾਓ। ਮੈਂ ਮੈਂ ਮੈਨੂੰ ਮੈਂ ਇਸ ਕਰਕੇ ਅੱਜ ਮੇਰੇ ਉੱਤੇ ਮੈਨੂੰ ਧਮਕੀਆਂ, ਮੈਨੂੰ ਡਰਾਉਣ ਦੇ ਲਈ, ਮੇਰੇ ਪਰਿਵਾਰ ਨੂੰ ਮਾਰਨ ਦੇ ਲਈ ਅੱਜ ਬਹੁਤ ਕੁਝ ਜਿਹੜੇ ਖੇਲ ਰਚੇ ਜਾ ਰਹੇ ਆ। ਕੱਲ ਫੋਨ ਦਿਓ ਮੇਰਾ, ਫੋਨ ਦਿਓ। ਪੜੇ। ਕੱਲ ਮੈਂ ਡੀਜੀਪੀ ਸਾਹਿਬ ਨੂੰ ਪਰਸੋਂ ਰਾਤ ਦਾ ਮੇਲ ਕੀਤੀ ਹੋਈ ਹੈ। ਇਹ ਲੋਕ ਕਿ ਜਿਹੜੀ ਇਹ ਰਿਕਾਰਡਿੰਗ ਮੈਂ ਬਾਹਰ ਨਾ ਕਰ ਸਕਾਂ, ਮੈਨੂੰ ਪਾਕਿਸਤਾਨ ਤੋਂ ਧਮਕੀਆਂ ਆ ਰਹੀਆਂ ਮੇਰੇ ਬੱਚਿਆਂ ਨੂੰ ਮਾਰਨ ਦੇ ਲਈ। ਇਹ ਨੰਬਰ ਹੈ। ਇਹ ਲੋਕ ਅੱਜ ਮੇਰਾ ਪਰਿਵਾਰ ਖਤਮ ਕਰਨਾ ਚਾਹੁੰਦੇ ਆ। ਇਹ ਲੋਕ ਮੈਨੂੰ ਦੋ ਦਿਨ ਪਹਿਲੇ ਦੋ ਵੱਜ ਕੇ ਵੀਹ ਮਿੰਟ ਦੇ ਉੱਤੇ ਪਾਕਿਸਤਾਨ ਦੇ ਨੰਬਰ ਤੋਂ ਪਲੱਸ ਬਾਨਵੇਂ, ਜਿਹਦੇ ਵਿੱਚੋਂ ਮੈਨੂੰ ਬਹੁਤ ਗਲਤ ਗਲਤ ਗੱਲਾਂ ਮੇਰੇ ਬੱਚਿਆਂ ਬਾਰੇ ਇਹ ਕਿਹਾ ਕਿ ਤੇਰੀ ਧੀ, ਤੇਰਾ ਪੁੱਤ ਮਾਰ ਦਿਆਂਗੇ, ਇਹਨਾਂ ਦੀ ਲਾਸ਼ ਨਹੀਂ ਲੱਭੇਗੀ, ਜੇ ਤੂੰ ਜੇ ਕੋਈ ਰਿਕਾਰਡਿੰਗ ਤੂੰ ਬਾਹਰ ਕੱਢੀ ਤੇ ਤੇਰੇ ਬੱਚੇ ਨਹੀਂ ਲੱਭਣਗੇ। ਇਹ ਇਹ ਜਿਸ ਦਿਨ ਮੈਂ ਇਹ ਚੈਲੰਜ ਕੀਤਾ ਸੀ ਕਿ ਮੈਂ ਪੰਜ ਤਰੀਕ ਪੇਸ਼ ਹੋਵਾਂਗਾ, ਅੱਜ ਕੱਲ੍ਹ ਦਾ ਮੈਂ ਹੋਰ ਪ੍ਰੋਮਿਸ ਕਰਨ ਜਾ ਰਿਹਾ ਤੁਹਾਡੇ ਵਿੱਚ। ਮੈਂ ਵੀ ਇੱਕ ਇਨਸਾਨ ਹਾਂ, ਮੈਂ ਵੀ ਇੱਕ ਬਾਪ ਦਾ ਪੁੱਤ, ਮੈਂ ਵੀ ਇੱਕ ਬਾਪ ਹਾਂ, ਮੇਰੀ ਵੀ ਧੀ ਹੈ, ਮੇਰੇ ਉੱਤੇ ਇੰਨੇ ਗੰਦੇ ਗੰਦੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਮੇਰੀ ਜਿਹੜੀ ਧੀ ਹੈ, ਕਿ ਮੈਂ ਕੱਲ ਨੂੰ ਕਿਸੇ ਦੇ ਘਰ ਨਹੀਂ ਜਾਣਾ। ਇਹ ਲੋਕ ਮੈਨੂੰ ਚੋਰ ਸਮਝਣਾ ਚਾਹੁੰਦੇ ਆ। ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ, ਕੋਈ ਉਚੱਕਾ ਕਹਿ ਰਿਹਾ, ਕੋਈ ਦਲ ਬਦਲੂ ਕਹਿ ਰਿਹਾ। ਮੈਨੂੰ ਡਰ ਨਹੀਂ ਹੈ, ਮੈਨੂੰ ਕੋਈ ਡਰ ਨਹੀਂ ਹੈ। ਡਰ ਹੈ ਮੈਨੂੰ ਮੇਰੀ ਧੀ ਦਾ, ਡਰ ਹੈ ਮੈਨੂੰ ਮੇਰੇ ਮੈਂ ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ। ਮੈਂ ਅੱਜ ਉਹ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ ਜਾ ਰਿਹਾ ਆਪਣੀ ਧੀ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਖਾਧੀ ਹੋਵੇ, ਕਦੀ ਮੈਂ ਕਿਸੇ ਗਲਤ ਕੰਮ ਕਰਨ ਦੇ ਲਈ ਕਿਸੇ ਨੂੰ ਸ਼ੈਲਟਰ ਦਿੱਤਾ ਹੋਵੇ, ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ, ਮੇਰਾ ਕੱਖ ਨਾ ਰਵੇ, ਮੇਰਾ ਕੱਖ ਨਾ ਰਵੇ। ਜਿਹੜੇ ਲੋਕ ਅੱਜ ਮੇਰੀ ਧੀ ਨੂੰ, ਮੇਰੇ ਬੱਚਿਆਂ ਨੂੰ ਭੰਡ ਰਹੇ ਆ, ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਫੈਸਲਾ ਤੇਰੀ ਅਦਾਲਤ ਦੇ ਵਿੱਚ ਹੈ ਤੇ ਉਹਨਾਂ ਦਾ ਵੀ ਕੱਖ ਨਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਹੇ ਆ, ਮੇਰੇ ਬੱਚਿਆਂ ਦੇ ਉੱਤੇ ਇਲਜ਼ਾਮ ਲਗਾ ਰਹੇ ਆ। ਕਿਉਂਕਿ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਮਾਨ ਸਾਹਿਬ, ਤੁਸੀਂ ਵੀ ਅੱਜ ਇੱਕ ਤਿੰਨ ਮਹੀਨੇ ਧੀ ਦੇ ਬਾਪ ਹੋ। ਤੁਹਾਡੀ ਧੀ ਵੀ ਕੱਲ ਨੂੰ ਵੱਡੀ ਹੋਏਗੀ, ਤੁਹਾਡੀ ਧੀ ਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ, ਕੀ ਗੱਲ ਮੇਰਾ ਬਾਪ ਪੰਜਾਬ ਦੀ ਧੀਆਂ ਨਾਲ ਫੈਸਲਾ ਨਹੀਂ ਕਰ ਪਾਇਆ, ਪੰਜਾਬ ਦੇ ਲੋਕਾਂ ਨਾਲ ਖੜਾ ਨਹੀਂ ਹੋ ਪਾਇਆ, ਪੰਜਾਬ ਦੇ ਚੋਰਾਂ ਦੇ ਹੱਕ ਦੇ ਵਿੱਚ ਸਰਕਾਰ ਚਲਾਈ? ਇਹ ਤੁਸੀਂ ਫੈਸਲਾ ਕਰੋਗੇ ਕਿ ਅੱਜ ਇੱਕ ਧੀ ਦਾ ਬਾਪ ਤੁਹਾਡੇ ਕੋਲ ਝੋਲੀ ਅੱਡ ਕੇ ਖੜਾ ਹੈ, ਇਸ ਕਰਕੇ ਕਿ ਇਹ ਜਿਹੜੇ ਡਾਕੂ ਐਮਐਲਏ, ਜਿਹੜੇ ਡਾਕੂ ਤੁਹਾਡੇ ਐਡਵਾਈਜ਼ਰ, ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਦਿਓ ਤੇ ਇਸ ਪੰਜਾਬ ਨੂੰ ਇਨਸਾਫ ਦੇ ਦਿਓ। ਇਹਦੀ ਮੈਂ ਅਪੀਲ ਕਰਨ ਦੇ ਲਈ ਆਇਆ ਕਿ ਇਹ ਤੁਸੀਂ ਲੋਕ ਹੋ। ਅੱਜ ਮੇਰੇ ਜਿਹੜੇ ਲੋਕ ਜਲੰਧਰ ਵੈਸਟ ਦੇ ਆ, ਉਹ ਬਹੁਤ ਦੁਖੀ ਆ। ਕਿਸੇ ਦੇ ਪਰਚੇ ਦੀ ਧਮਕੀ, ਕਿਸੇ ਦੀ ਫੈਕਟਰੀ ਬੰਦ ਕਰਾਉਣ ਦੀ ਧਮਕੀ, ਕਿਸੇ ਨੂੰ ਗੁੰਡੇ ਲੋਕਾਂ ਕੋਲ ਧਮਕੀ। ਅੱਜ ਬਦਮਾਸ਼ਾਂ ਦਾ ਜਿਹੜਾ ਬੋਲਬਾਲਾ ਹੈ, ਉਹ ਵੈਸਟ ਦੇ ਵਿੱਚ ਚੱਲ ਰਿਹਾ। ਅੱਜ ਬਦਮਾਸ਼ ਇੱਥੇ ਜਲਸੇ ਕਰਾ ਰਹੇ ਆ, ਇੱਥੇ ਬਦਮਾਸ਼ ਪੁਲਿਸ ਉਹਨਾਂ ਨੂੰ ਜਾ ਕੇ ਪਰਨੇ ਪਵਾ ਰਹੀ ਹੈ। ਇਦਾਂ ਦੇ ਹਾਲਾਤ ਮੈਂ ਕਦੀ ਨਹੀਂ ਦੇਖੇ ਸੀ। ਇਹ ਬੱਚੋ, ਮੈਂ ਤੁਹਾਡਾ ਬੱਚਾ ਹਾਂ। ਇਹ ਜਿਹੜੇ ਛੋਟੇ ਛੋਟੇ ਬੱਚੇ ਖੜੇ ਆ, ਇਹਨਾਂ ਦੇ ਖਾਤਰ ਇਹ ਫੈਸਲਾ ਕਰਿਓ, ਸੱਚ ਔਰ ਝੂਠ ਜਿਹੜੀ ਲੜਾਈ ਹੈ, ਉਹਦੇ ਉੱਤੇ ਤੁਸੀਂ ਮੋਹਰ ਲਗਾਣੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਇਸ ਹਲਕੇ ਨੂੰ ਬਰਬਾਦ ਕਰ ਰਿਹਾ ਤੇ ਮੈਨੂੰ ਵੋਟ ਨਾ ਪਾਈਓ। ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੇ ਡਾਕੂ, ਜਿਹੜੇ ਚੋਰ ਅੱਜ ਮੇਰੇ ਹਲਕੇ ਨੂੰ ਲੁੱਟ ਰਹੇ ਹੈ, ਤੇ ਇਹਨਾਂ ਨੂੰ ਦਸ ਤਰੀਕ ਸਬਕ ਸਿਖਾ ਦਿਓ। ਤੇ ਉਹਦੇ ਤੋਂ ਬਾਅਦ ਇਹ ਮੇਰੀ ਪਾਰਟੀ ਖੜੀ ਹੈ, ਇਹ ਮੇਰੇ ਲੋਕ ਖੜੇ ਹੈ, ਇਹ ਤੁਹਾਨੂੰ ਇਨਸਾਫ ਦਿਵਾਉਣਗੇ। ਇਸ ਗੱਲ ਦੀ ਗਰੰਟੀ, ਇਸ ਗੱਲ ਦਾ ਮੈਂ ਵਿਸ਼ਵਾਸ ਦਿੰਦਾ। ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਸ਼ੁਕਰੀਆ ਕਰਦਾ। ਜੇ ਕੋਈ ਗਲਤੀ, ਕੋਈ ਭੁੱਲ ਚੁੱਕ ਹੋ ਗਈ ਹੋਏਗੀ, ਮੈਨੂੰ ਮਾਫ ਕਰਿਓ।
ਕੁਛ ਹੀ ਮਿੰਟਾਂ ਦੇ ਵਿੱਚ ਸ਼ੀਤਲ ਅੰਗੁਰਾਲ ਜੀ।